ਅੱਜ ਅਸੀਂ ਤੁਹਾਨੂੰ ਜਾਵੇਦ ਹਬੀਬ ਅਕੈਡਮੀ ਦੇ ਕੋਰਸਾਂ ਬਾਰੇ ਜਾਣਕਾਰੀ ਪ੍ਰਦਾਨ ਕਰਦੇ ਹਾਂ। ਪਹਿਲੇ ਨੰਬਰ ਤੇ ਆਉਂਦਾ ਹੈ ਹੇਅਰ ਕੋਰਸ। ਇਸ ਵਿੱਚ ਅਸੀਂ ਡਿਪਲੋਮਾ ਤੋਂ ਲੈ ਕੇ ਸਰਟੀਫਿਕੇਟ ਤੱਕ ਦੇ ਕੋਰਸ ਕਰ ਸਕਦੇ ਹਾਂ। ਦੂਜੇ ਨੰਬਰ ਤੇ ਆਉਂਦਾ ਹੈ ਮੇਕਅਪ ਕੋਰਸ। ਇਸ ਵਿੱਚ ਵੀ ਅਸੀਂ ਬੇਸਿਕ ਤੋਂ ਲੈ ਕੇ ਐਡਵਾਂਸ ਮੇਕਅਪ ਤੱਕ ਦੇ ਕੋਰਸ ਕਰ ਸਕਦੇ ਹਾਂ। ਤੀਜੇ ਨੰਬਰ ਤੇ ਆਉਂਦਾ ਹੈ ਬਿਊਟੀ ਕੋਰਸ। ਇਸ ਵਿੱਚ ਅਸੀਂ facial, manicure, pedicure, skin care ਵਰਗੇ ਟੈਕਨੀਕ ਦੀ ਟ੍ਰੇਨਿੰਗ ਲੈ ਸਕਦੇ ਹਾਂ। ਨਾਲ ਹੀ ਅਸੀਂ ਇਸ ਵਿੱਚ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਬਿਊਟੀ ਕੋਰਸ ਕਰ ਸਕਦੇ ਹਾਂ। ਜਾਵੇਦ ਹਬੀਬ ਅਕੈਡਮੀ ਭਾਰਤ ਦੀ ਟੌਪ ਬਿਊਟੀ ਅਕੈਡਮੀ ਵਿੱਚ ਆਉਂਦੀ ਹੈ। ਜੇ ਅਸੀਂ ਗੱਲ ਕਰੀਏ ਭਾਰਤ ਵਿੱਚ ਟੌਪ 5 ਬਿਊਟੀ ਅਕੈਡਮੀਜ਼ ਦੀ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ, 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ 6 ਵਾਰ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਦੂਜੇ ਨੰਬਰ ਤੇ ਆਉਂਦੀ ਹੈ VLCC academy, ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ, ਚੌਥੇ ਨੰਬਰ ਤੇ ਆਉਂਦੀ ਹੈ ਓਰੇਨ ਇੰਟਰਨੈਸ਼ਨਲ ਅਕੈਡਮੀ ਅਤੇ ਪੰਜਵੇਂ ਨੰਬਰ ਤੇ ਆਉਂਦੀ ਹੈ ਜਾਵੇਦ ਹਬੀਬ ਅਕੈਡਮੀ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।